ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹਾਂ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਦੇ ਨਾਲ ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਕਿ ਅੰਗਰੇਜ਼ੀ ਤੇ ਪੰਜਾਬੀ ਦੇ ਵਿੱਚ ਫਰਕ ਕੀ ਹੈ। ਜਿਹੜਾ ਇਹ ਫਰਕ ਹੈ, ਇਹਨੂੰ ਸਮਝਣ ਵਾਸਤੇ ਜੇਕਰ ਆਪਾਂ ਸੋਚੀਏ ਵੀ ਕੀ ਫਰਕ ਹੋ ਸਕਦਾ ਹੈ ਨਾ, ਤਾਂ ਉਹਦੇ ਵਾਸਤੇ ਆਪਾਂ ਕੁਝ ਕੁ ਚੀਜ਼ਾਂ ਜਿਹੜੀਆਂ ਹੈਗੀਆਂ ਅੰਗਰੇਜ਼ੀ ਤੇ ਪੰਜਾਬੀ ਦੇ ਵਿੱਚ ਜਿਹੜੀਆਂ ਵੱਖਰੀਆਂ ਨੇ ਜਾਂ ਮਤਲਬ ਸਾਂਝੀਆਂ ਹੋ ਸਕਦੀਆਂ ਨੇ, ਹੈ ਨਾ, ਤਾਂ ਉਹ ਜਿਹੜੀਆਂ ਚੀਜ਼ਾਂ ਨੇ ਆਪਾਂ ਉਹਨਾਂ ਨੂੰ ਸਮਝਣ ਦੀ ਪਹਿਲਾਂ ਕੋਸ਼ਿਸ਼ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਇੱਥੇ ਅੰਗਰੇਜ਼ੀ ਦੀ। ਅੰਗਰੇਜ਼ੀ ਦੇ ਵਿੱਚ ਸਾਡੇ ਕੋਲ ਜਿਹੜੇ ਹੈਗੇ ਆ ਇਸ ਦੇ ਅੱਖਰ, ਜਿਹਨੂੰ ਆਪਾਂ ਪੰਜਾਬੀ 'ਚ ਵਰਣਮਾਲਾ ਕਹਿੰਦੇ ਆ ਜਾਂ 35 ਕਹਿੰਦੇ ਆ, ਹੈ ਨਾ, ਤਾਂ ਉਹ ਹੈਗੇ ਆ ਸਾਡੇ ਕੋਲੇ A B C ਇੱਧਰ। ਤਾਂ ਉਧਰ ਪੰਜਾਬੀ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਆਪਾਂ ਊੜਾ, ਆੜਾ ਤੇ ਈੜੀ, ਹੈ ਨਾ, ਇਹ ਚੀਜ਼ਾਂ ਹੈਗੀਆਂ ਨੇ। ਤਾਂ ਇੱਧਰ ਜਿਹੜਾ ਹੈਗਾ ਸਾਡੇ ਕੋਲੇ ਇਹ ਤਿੰਨ ਨੇ ਤੇ ਇੱਧਰ ਜਿਹੜਾ ਹੈਗਾ ਸਾਡੇ ਕੋਲੇ ਇੱਧਰ ਵੀ ਆਪਾਂ ਤਿੰਨ ਲਿਖ ਕੇ ਰੱਖਿਆ। ਵੈਸੇ ਮੈਂ ਗੱਲ ਕਰ ਰਿਹਾ ਸੀ ਕਿ ਇੱਧਰ ਜਿਹੜੇ ਹੈਗੇ ਆ ਸਵਰ, ਅਗਲੀ ਗੱਲ ਜਿਹੜੀ ਮੇਰੀ ਹੈਗੀ ਆ ਉਹ ਸਵਰ ਪੰਜਾਬੀ ਦੇ ਵਿੱਚ ਤਿੰਨ ਨੇ ਤੇ ਅੰਗਰੇਜ਼ੀ ਦੇ ਵਿੱਚ ਇਹ ਪੰਜ ਨੇ। ਹੁਣ ਪਹਿਲੀ ਗੱਲ ਇੱਥੇ ਸਮਝ ਲਈਏ, ਥੋੜ੍ਹੀ ਜਿਹੀ ਉਲਝਣ ਵਾਲੀ ਹੋ ਸਕਦੀ ਹੈ। ਉਹ ਕੀ ਹੈ ਕਿ ਸਾਡੇ ਕੋਲੇ ਜਿਹੜੇ ਅੱਖਰ ਨੇ ਇੱਧਰ ਅੰਗਰੇਜ਼ੀ ਦੇ ਵਿੱਚ 26 ਨੇ ਤੇ ਉਧਰ ਸਾਡੇ ਕੋਲੇ 35 ਨੇ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਸਾਡੇ ਕੋਲੇ ਵੋਵਲ ਦੀ ਗੱਲ ਮੈਂ ਕਰ ਰਿਹਾ ਸੀ, ਇੱਧਰ ਸਾਡੇ ਕੋਲੇ ਪੰਜ ਨੇ। ਪੰਜ ਕੀ ਨੇ ਇਹ? ਐਂ ਕਹਿ ਲਓ ਜਿਹੜੇ ਸਵਰ ਹੁੰਦੇ ਨੇ ਉਹ ਆਵਾਜ਼ਾਂ ਹੁੰਦੀਆਂ ਨੇ। ਵੈਸੇ ਤਾਂ ਸਾਰੇ ਅੱਖਰ ਹੀ ਆਵਾਜ਼ਾਂ ਹੁੰਦੀਆਂ ਨੇ, ਪਰ ਜਿਹੜੇ ਸਵਰ ਹੁੰਦੇ ਨੇ ਉਹ ਲਗਭਗ ਸਾਰੀ ਗੱਲਬਾਤ ਦੇ ਵਿੱਚ, ਸਾਰੀ ਭਾਸ਼ਾ ਦੇ ਵਿੱਚ ਆਮ ਹੀ ਕੰਮ ਆਉਂਦੇ ਨੇ, ਕਿਉਂਕਿ ਕੋਈ ਵੀ ਸ਼ਬਦ ਬੋਲਿਆ ਜਾਏ, ਭਾਵੇਂ ਉਹ ਪੰਜਾਬੀ ਦਾ ਤੇ ਭਾਵੇਂ ਉਹ ਅੰਗਰੇਜ਼ੀ ਦਾ, ਜੇਕਰ ਉਹ ਅੰਗਰੇਜ਼ੀ ਦਾ ਤਾਂ ਇਹਨਾਂ ਪੰਜ ਅੱਖਰਾਂ ਦੀ ਆਵਾਜ਼ ਪੱਕਾ ਆਏਗੀ, A E I O U ਦੀ। ਉਸ ਤੋਂ ਬਾਅਦ ਜੇਕਰ ਦੇਖੀਏ ਅਸੀਂ ਇੱਧਰ ਪੰਜਾਬੀ ਦੇ ਵਿੱਚ, ਤਾਂ ਪੰਜਾਬੀ ਨੂੰ ਜਿੰਨਾ ਵੀ ਅਸੀਂ ਬੋਲਾਂਗੇ ਤਾਂ ਪੰਜਾਬੀ ਦੇ ਵਿੱਚ ਜਿਹੜਾ ਹੈਗਾ ਸਾਡੇ ਕੋਲੇ ਊੜਾ, ਆੜਾ, ਈੜੀ, ਇਹ ਜਿਹੜੀਆਂ ਹੈਗੀਆਂ ਤਿੰਨ ਆਵਾਜ਼ਾਂ ਆਉਣਗੀਆਂ ਹੀ ਆਉਣਗੀਆਂ। ਜਿਵੇਂ ਇੱਥੇ ਇੱਕ ਅੱਖਰ ਲਿਖਿਆ ਸੀਗਾ, ਅੱਖਰ ਹੈਗਾ ਅਧਿਆਪਕ। ਅਧਿਆਪਕ ਦੇ ਵਿੱਚ ਅਧਿਆ, ਇੱਥੇ ਈੜੀ ਦੀ ਆਵਾਜ਼ ਆ ਰਹੀ ਹੈ ਤੇ ਆ ਆਪਕ, ਆ ਦੇ ਵਿੱਚ ਆੜੇ ਦੀ ਆਵਾਜ਼ ਆ ਰਹੀ ਹੈ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਇੱਧਰ ਇੱਕ ਅੱਖਰ ਲਿਖ ਕੇ ਅਸੀਂ ਸਮਝਦੇ ਹਾਂ। ਇੱਧਰ ਲਿਖਿਆ ਹੈ ਐਪਲ। ਐਪਲ ਦੀ ਸਟਾਰਟਿੰਗ ਵੋਵਲ ਦੇ ਨਾਲ ਹੋ ਰਹੀ ਹੈ, ਮਤਲਬ ਐਪਲ, ਠੀਕ ਹੈ। ਉਸ ਤੋਂ ਬਾਅਦ ਈ, ਈ ਵੀ ਇੱਕ ਵੋਵਲ ਹੈ। ਤਾਂ ਇਹ ਜਿਹੜੇ ਹੈਗੇ ਅੱਖਰ, ਇਹ ਵੋਵਲ ਅੱਖਰ ਨੇ ਤੇ ਇਹਨਾਂ ਦੀ ਪੰਜਾਂ ਦੀ ਆਵਾਜ਼ ਜਿਹੜੀ ਹੈਗੀ ਆ ਉਹ ਸਾਰੇ ਕਿਤੇ ਆਉਂਦੀ ਹੈਗੀ ਹੈ, ਜਿੰਨੀ ਮਰਜ਼ੀ ਅੰਗਰੇਜ਼ੀ ਹੋਵੇ। ਇੱਕ ਸ਼ਬਦ ਹੋਰ ਹੈ ਕੈਟ ਲਿਖਿਆ ਹੈ। ਕੈਟ ਮਤਲਬ ਬਿੱਲੀ, ਤੁਹਾਨੂੰ ਪਤਾ ਹੀ ਹੈ। ਤਾਂ ਇਹਦੇ ਵਿੱਚ ਐ, ਏ ਦੀ ਆਵਾਜ਼ ਆਈ ਤਾਂ ਉਹ ਵੀ ਵੋਵਲ ਹੈ। ਜਿੰਨੇ ਵੀ ਅੰਗਰੇਜ਼ੀ ਦੇ ਅੱਖਰ ਤੁਸੀਂ ਦੇਖੋਗੇ, ਸਾਰਿਆਂ ਦੇ ਵਿੱਚ ਇਹਨਾਂ ਪੰਜਾਂ ਦੇ ਵਿੱਚੋਂ ਕੋਈ ਨਾ ਕੋਈ ਕਿਤੇ ਨਾ ਕਿਤੇ ਬੈਠਾ ਹੀ ਹੋਊਗਾ। ਸੋ ਇਸ ਕਰਕੇ ਇਹਨਾਂ ਨੂੰ ਅਸੀਂ ਸਵਰ ਕਹਿੰਦੇ ਹਾਂ, ਆਵਾਜ਼ ਕਹਿੰਦੇ ਹਾਂ, ਜਿਹੜੇ ਆਵਾਜ਼ਾਂ ਬਣਾਉਂਦੇ ਨੇ। ਜੋ ਸੀ ਹੈ ਤੇ ਟੀ ਹੈ, ਇਸ ਦੀ ਆਪਣੀ ਆਵਾਜ਼ ਹੈ, ਪਰ ਇਹਨਾਂ ਦੀ ਆਵਾਜ਼ ਨੂੰ ਬਣਾਉਣ ਵਾਸਤੇ ਵੋਵਲ ਅੱਖਰ ਜ਼ਰੂਰ ਲੱਗਿਆ। ਉਸ ਤੋਂ ਬਾਅਦ ਜੇਕਰ ਦੇਖਣਾ ਹੋਵੇ ਤਾਂ ਹੁਣ ਜਿਹੜੇ ਸਵਰ ਨੇ, ਜੇਕਰ 26 ਦੇ ਵਿੱਚੋਂ ਅਸੀਂ 5 ਕੱਢ ਦਈਏ ਤਾਂ ਸਾਡੇ ਕੋਲੇ 21 ਬਚਦੇ ਨੇ, ਤੇ ਉਧਰ ਜੇ ਅਸੀਂ 35 ਦੇ ਵਿੱਚੋਂ 3 ਕੱਢ ਦਈਏ ਤਾਂ ਸਾਡੇ ਕੋਲੇ 32 ਬਚਦੇ ਨੇ। ਹੁਣ ਇਹ 21 ਤੇ 32 ਵਾਲਾ ਕੀ ਮਸਲਾ ਹੈ? ਅਸਲ ਦੇ ਵਿੱਚ ਪੰਜਾਬੀ ਦੇ ਵਿੱਚ ਜਿਹੜੇ ਹੈਗੇ ਆ 32 ਵਿਅੰਜਨ ਹੁੰਦੇ ਨੇ, ਜਿਨ੍ਹਾਂ ਨੂੰ ਅੰਗਰੇਜ਼ੀ ਦੇ ਵਿੱਚ 21 ਨੂੰ ਕੌਨਸੋਨੈਂਟ ਕਹਿੰਦੇ ਨੇ। ਤੇ ਕੌਨਸੋਨੈਂਟ ਜਿਹੜੇ ਹੈਗੇ ਨੇ, ਇਹਨਾਂ ਨੂੰ ਤੇ ਇਹਨਾਂ ਨੂੰ ਪੰਜਾਬੀ ਦੇ ਵਿੱਚ ਦੋਨਾਂ ਨੂੰ ਬਰਾਬਰ ਮੰਨਦੇ ਆ। ਉਹ ਇੱਧਰ ਅੱਖਰ ਨੇ, ਉੱਧਰ ਵੀ ਅੱਖਰ ਨੇ, ਤਾਂ ਇਹਨਾਂ ਅੱਖਰਾਂ ਦੇ ਵਿੱਚ ਫਰਕ ਕੀ ਹੈ ਕਿ ਇਹ 21 ਜਿਹੜੇ ਹੈਗੇ ਨੇ ਕੌਨਸੋਨੈਂਟ ਤੇ ਉਧਰ 32 ਜਿਹੜੇ ਹੈਗੇ ਨੇ ਉਹ ਵਿਅੰਜਨ ਨੇ। ਮਤਲਬ ਇਹਨਾਂ 32 ਦੇ ਨਾਲ ਇਹ ਤਿੰਨ ਲੱਗ ਕੇ ਕੋਈ ਨਾ ਕੋਈ ਆਵਾਜ਼ ਬਣਾਉਣਗੇ। ਜਿਵੇਂ ਇੱਕ ਸ਼ਬਦ ਮੈਂ ਬੋਲਿਆ ਆਵਾਜ਼, ਤਾਂ ਆਵਾਜ਼ ਇੱਥੇ ਲਿਖ ਕੇ ਆਪਾਂ ਸਮਝਦੇ ਹਾਂ ਅ ਵਾਜ, ਤਾਂ ਵਾਜ ਵਾਵਾ ਤੇ ਜੱਜਾ, ਇਹਦੇ ਵਿੱਚ ਆ ਦੀ ਆਵਾਜ਼ ਆ ਰਹੀ ਹੈ ਤੇ ਉਹ ਹੈ ਐੜਾ। ਤੇ ਇਹ ਜਿਹੜੇ ਤਿੰਨ ਹੁੰਦੇ ਨੇ, ਇਹਨਾਂ ਦੀ ਪਛਾਣ ਕੀ ਹੁੰਦੀ ਆ ਕਿ ਪੰਜਾਬੀ ਦੇ ਬਾਕੀ 35 ਅੱਖਰਾਂ ਨਾਲੋਂ ਇਹਨਾਂ ਦੀ ਆਵਾਜ਼ ਵੱਖਰੀ ਹੁੰਦੀ ਹੈ। ਵੱਖਰੀ ਕਿਵੇਂ ਹੁੰਦੀ ਹੈ? ਜਿਵੇਂ ਮੈਂ ਸ਼ਬਦ ਬੋਲਦਾ ਊੜਾ, ਆੜਾ, ਈੜੀ, ਇਹ ਜਿਹੜੇ ਤਿੰਨ ਮੈਂ ਸ਼ਬਦ ਬੋਲੇ ਨੇ, ਅੱਖਰ ਬੋਲੇ ਨੇ, ਇਹਨਾਂ ਅੱਖਰਾਂ ਦਾ ਜਿਹੜੀ ਬਣਤਰ ਹੈ ਊੜਾ, ਆੜਾ, ਈੜੀ, ਇਹਨਾਂ ਤਿੰਨਾਂ ਦਾ ਜਿਹੜਾ ਅੰਤ ਹੈਗਾ ਉਹ ਰਾੜੇ ਨਾਲ ਹੋਇਆ। ਤਾਂ ਬਾਕੀ ਦੇ ਜਿੰਨੇ ਵੀ ਅੱਖਰ ਨੇ ਪੰਜਾਬੀ ਦੇ, ਉਹਨਾਂ ਦੇ ਵਿੱਚ ਉਸੇ ਹੀ ਅੱਖਰ ਨੂੰ ਦੁਬਾਰਾ ਵਰਤ ਕੇ ਬੋਲਿਆ ਜਾਏਗਾ। ਜਿਵੇਂ ਸੱਸਾ, ਹਾਹਾ, ਕੱਕਾ, ਖੱਖਾ, ਵਾਵਾ, ਉਹੀ ਅੱਖਰ ਨੂੰ ਦੁਬਾਰਾ ਲਿਖਿਆ ਜਾਂਦਾ। ਪਰ ਇਹਨਾਂ ਦੇ ਵਿੱਚ ਕੀ ਹੈ? ਊੜਾ ਪਹਿਲਾਂ, ਫਿਰ ਮਗਰ ਰਾੜਾ ਲੱਗਦਾ। ਤੇ ਇੱਥੇ ਇਹਨਾਂ ਦੀ ਜਿਹੜੀ ਹੈਗੀ ਹੈ ਇਹ ਪਛਾਣ ਹੈਗੀ ਹੈ ਵੀ ਇਹ ਸਵਰ ਹੁੰਦੇ ਨੇ, ਆਵਾਜ਼ ਹੁੰਦੇ ਆ। ਤੇ ਪੰਜਾਬੀ ਦੇ ਵਿੱਚ ਤਿੰਨ ਸਵਰ ਨੇ, ਵੋਵਲ ਨੇ ਪੰਜਾਬੀ ਦੇ ਜਿਹੜੇ। ਅੰਗਰੇਜ਼ੀ ਦੇ ਵਿੱਚ ਪੰਜ ਨੇ। ਇਹਨਾਂ ਦੀ ਆਵਾਜ਼ ਜਿਹੜੀ ਹੈਗੀ ਆਪਣੇ ਆਪ 'ਚ ਆਪਣੀ ਆਵਾਜ਼ ਹੈ, ਤੇ ਇਹ ਆਵਾਜ਼ ਜਿਹੜੀ ਹੈਗੀ ਹੈ ਇਹਨਾਂ ਅੱਖਰਾਂ ਦੇ ਵਿੱਚ ਜਿਹੜੀ ਹੈਗੀ ਆ ਉਹ ਆਮ ਹੀ ਨਿਕਲਦੀ ਤੁਹਾਨੂੰ ਨਜ਼ਰ ਆਏਗੀ। ਤਾਂ ਇਸ ਤਰ੍ਹਾਂ ਕਰਕੇ ਜਿਹੜਾ ਹੈਗਾ ਦੋਨੋਂ ਭਾਸ਼ਾਵਾਂ ਦੇ ਵਿੱਚ ਜਿਹੜਾ ਹੈਗਾ ਬਹੁਤ ਜ਼ਿਆਦਾ ਵੱਡਾ ਕੋਈ ਫਰਕ ਨਹੀਂ ਹੈਗਾ। ਪੰਜਾਬੀ ਦੇ ਵਿੱਚ 35 ਨੇ ਤੇ ਇੱਧਰ 26 ਨੇ। ਹੁਣ 26 ਵਾਲੀ ਸਿੱਖਣੀ ਸੌਖੀ ਹੈ ਜਾਂ 35 ਵਾਲੀ? ਜੇ ਆਪਾਂ 35 ਵਾਲੀ ਜਾਣਦੇ ਹਾਂ ਤਾਂ ਫਿਰ 26 ਵਾਲੀ ਸਿੱਖਣੀ ਕਿੱਡੀ ਕੁ ਔਖੀ ਹੈ, ਆਪਾਂ ਸਿੱਖ ਸਕਦੇ ਹਾਂ। ਸੋ ਇਸ ਕਰਕੇ ਹੌਸਲਾ ਰੱਖੋ, ਹੌਸਲੇ ਦੇ ਨਾਲ ਬਹੁਤ ਵੱਡੇ ਵੱਡੇ ਕੰਮ ਜਿਹੜੇ ਹੈਗੇ ਆ ਉਹ ਹੋ ਜਾਂਦੇ ਆ। ਬਹੁਤੇ ਕੰਮ ਤਾਂ ਹੌਸਲੇ ਨਾਲ ਹੀ ਹੁੰਦੇ ਨੇ, ਬਾਕੀ ਕੰਮ ਜਿਹੜੇ ਹੈਗੇ ਆ ਥੋੜ੍ਹੇ ਬਹੁਤੇ ਸਾਨੂੰ ਹੱਥਾਂ ਪੈਰਾਂ ਦੇ ਨਾਲ ਕਰਨੇ ਪੈਂਦੇ ਆ। ਹੱਥ ਪੈਰ ਵੀ ਤਾਂ ਚੱਲਦੇ ਆ ਜੇਕਰ ਹੌਸਲਾ ਹੋਏਗਾ। ਸੋ ਇਸ ਵੀਡੀਓ ਨੂੰ ਦੇਖ ਕੇ ਇਹ ਤੁਹਾਨੂੰ ਹੌਸਲਾ ਹੋ ਜਾਣਾ ਚਾਹੀਦਾ ਹੈ ਕਿ ਅੰਗਰੇਜ਼ੀ ਤੇ ਪੰਜਾਬੀ ਦੇ ਵਿੱਚ ਕੋਈ ਬਹੁਤਾ ਵੱਡਾ ਫਰਕ ਨਹੀਂ, ਤੁਸੀਂ ਸਿੱਖ ਸਕਦੇ ਹੋ। ਦੋਨੋਂ ਭਾਸ਼ਾਵਾਂ ਨੇ, ਭਾਸ਼ਾਵਾਂ ਇੱਕ ਅਸੀਂ ਜਾਣਦੇ ਹਾਂ ਪੰਜਾਬੀ ਤੇ ਦੂਜੀ ਅਸੀਂ ਅੰਗਰੇਜ਼ੀ ਸਿੱਖ ਰਹੇ ਹਾਂ, ਤੇ ਇਹਨਾਂ ਗੱਲਾਂ ਨੂੰ ਲੈ ਕੇ ਆਪਾਂ ਜਿਹੜਾ ਹੈਗਾ ਆਪਣੀ ਜ਼ਿੰਦਗੀ ਦੇ ਵਿੱਚ ਜਿਹੜਾ ਹੈਗਾ ਬਦਲਾਅ ਲਿਆ ਸਕਦੇ ਹਾਂ। ਵੈਸੇ ਅੰਗਰੇਜ਼ੀ ਜਿਹੜੀ ਹੈਗੀ ਆ ਉਹ ਇੱਕ ਅੱਜ ਦੇ ਸਮੇਂ ਦੇ ਵਿੱਚ, ਅੱਜ ਦੇ ਸਮੇਂ 'ਚ ਤਾਂ ਜ਼ਰੂਰਤ ਹੈ, ਕੱਲ੍ਹ ਕਿਸੇ ਨੇ ਵੇਖਿਆ ਨਹੀਂ, ਤੇ ਕੱਲ੍ਹ ਦੀ ਆਪਾਂ ਚਿੰਤਾ ਨਹੀਂ ਕਰਦੇ, ਕੱਲ੍ਹ ਨਾ ਕਾਲ ਦਾ ਹੈ, ਕੱਲ੍ਹ ਦੀ ਕੱਲ੍ਹ ਨਾਲ ਵੇਖਾਂਗੇ ਆਪਾਂ। ਤੇ ਪਰ ਇਸ ਵੀਡੀਓ ਨੂੰ ਦੇਖਦੇ ਹੀ ਤੁਹਾਨੂੰ ਇਹ ਅੰਦਾਜ਼ਾ ਹੋ ਜਾਣਾ ਚਾਹੀਦਾ ਕਿ ਕਿਵੇਂ ਤੁਸੀਂ ਅੰਗਰੇਜ਼ੀ ਨੂੰ ਸਿੱਖ ਸਕਦੇ ਹੋ।
ਅਗਲੀਆਂ ਵੀਡੀਓਜ਼ ਦੇ ਵਿੱਚ ਆਪਾਂ ਸਾਰਾ ਤੁਹਾਡੇ ਨਾਲ ਸਾਂਝਾ ਕਰਾਂਗੇ, ਸਾਰੀ ਚੀਜ਼ ਸਾਂਝੀ ਕਰਾਂਗੇ ਤੁਹਾਡੇ ਨਾਲ ਕਿ ਕਿਵੇਂ ਤੁਸੀਂ ਇਸ ਕੋਰਸ ਨੂੰ ਲੈ ਸਕਦੇ ਹੋ। ਹੁਣ ਮੈਂ ਤੁਹਾਨੂੰ ਇਹ ਦੱਸਦਾ, ਕੋਰਸ ਲੈਣ ਦਾ ਤਰੀਕਾ ਸਭ ਤੋਂ ਵਧੀਆ ਹੈ। ਵੈਸੇ ਤਾਂ ਤੁਸੀਂ ਸਾਡੇ YouTube channel ਦੇ ਨਾਲ ਜੁੜੇ ਹੋਏ ਹੋ, ਵੀਡੀਓਜ਼ ਦੇਖਦੇ ਜਾਓ, ਤੁਹਾਨੂੰ ਬਹੁਤ ਜਾਣਕਾਰੀ ਆਏਗੀ। ਪਰ ਜੇਕਰ ਤੁਸੀਂ ਲਾਈਵ ਕੋਰਸ, ਜਿਵੇਂ ਹੁਣ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਮੇਰੇ ਨਾਲ ਗੱਲਬਾਤ ਵੀ ਕਰ ਸਕਦੇ ਹੋ, ਉਹ ਗੱਲਬਾਤ ਕਰਨ ਦੇ ਵਾਸਤੇ ਸਾਡੀ ਐਪ ਹੈ ਤੇਜ਼ ਐਜੂਕੇਅਰ ਦੇ ਨਾਮ ਕਰਕੇ, ਪਲੇ ਸਟੋਰ 'ਤੇ ਅਵੇਲੇਬਲ ਹੈ। ਉਹਨੂੰ ਤੁਸੀਂ ਉੱਥੋਂ ਕਰ ਸਕਦੇ ਹੋ ਡਾਊਨਲੋਡ, ਅਤੇ ਉਹਨੂੰ ਡਾਊਨਲੋਡ ਕਰਕੇ ਉਹਦੇ ਵਿੱਚ ਇੱਕ ਕੋਰਸ ਹੈ ਇੰਗਲਿਸ਼ ਦਾ, ਅਸੀਂ ਬਣਾਇਆ ਹੈਗਾ ਕੋਰਸ, ਪੰਜਾਬੀ ਦੇ ਵਿੱਚ ਅੰਗਰੇਜ਼ੀ ਸਿੱਖੋ, ਅੰਗਰੇਜ਼ੀ ਜਾਂ ਪੰਜਾਬੀ 'ਚ ਸਿੱਖੋ, ਕੁਛ ਇਸ ਤਰ੍ਹਾਂ ਕਰਕੇ ਜਿਹੜਾ ਹੈਗਾ ਉਸ ਦਾ ਅਸੀਂ ਨਾਮ ਰੱਖਿਆ ਹੈਗਾ। ਅਤੇ ਉਸ ਨਾਮ ਨੂੰ ਜਿਹੜਾ ਹੈਗਾ ਤੁਸੀਂ ਸਿਲੈਕਟ ਕਰਕੇ ਉਸ ਕੋਰਸ ਨੂੰ ਲੈ ਲਓ। ਉਹ ਕੋਰਸ ਜਿਹੜਾ ਹੈਗਾ ਉਹ ਸਿਰਫ 1999 ਰੁਪਏ ਪੂਰੇ ਸਾਲ ਵਾਸਤੇ ਰੱਖਿਆ ਹੈ। ਅਤੇ ਉਸ ਕੋਰਸ ਨੂੰ ਤੁਸੀਂ ਖਰੀਦ ਕੇ ਜੇਕਰ ਦੇਖੋ ਤਾਂ ਇੱਕ ਮਹੀਨੇ ਦਾ 166 ਰੁਪਏ ਖਰਚਾ ਜਿਹੜਾ ਹੈਗਾ ਉਹ ਬਣਦਾ ਹੈ। ਤਾਂ ਇਹ ਇੰਨਾ ਸਸਤਾ ਕੋਰਸ ਰੱਖਣ ਦਾ ਕਾਰਨ ਇਹ ਹੈ, ਤੁਸੀਂ ਆਪਣੇ ਘਰ ਬੈਠ ਕੇ ਆਪਣੇ ਫੋਨ ਦੇ ਰਾਹੀਂ ਆਪਣੀ ਸਹੂਲਤ ਦੇ ਮੁਤਾਬਕ ਦੇਖਣਾ, ਪਰ ਜੇਕਰ ਤੁਸੀਂ ਉਸ ਦੇ ਵਿੱਚ ਲਾਈਵ ਕਲਾਸ ਲੈਣੀ ਹੈਗੀ ਹੈ ਤਾਂ ਉਹਦਾ ਇੱਕ ਟਾਈਮ ਸ਼ਡਿਊਲ ਕੀਤਾ ਹੋਇਆ, ਉਹ ਟਾਈਮ ਜਿਹੜਾ ਹੈਗਾ ਤੁਸੀਂ ਉਸ ਦੇ ਵਿੱਚ ਦੇਖ ਕੇ ਅਤੇ ਉਹਨੂੰ ਤੁਸੀਂ ਲਗਾ ਸਕਦੇ ਹੋ। ਲਾਈਵ ਕਲਾਸ 3 ਮਹੀਨੇ ਵਾਸਤੇ ਤੁਹਾਡੀ ਲਾਈਵ ਕਲਾਸ ਤੁਹਾਨੂੰ ਮਿਲੇਗੀ ਉਸ ਕੋਰਸ ਦੇ ਵਿੱਚ। ਉਸ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਉਸ ਕੋਰਸ ਨੂੰ ਪੂਰੇ ਸਾਲ ਵਾਸਤੇ ਆਪਣੇ ਕੋਲ ਰੱਖ ਸਕਦੇ ਹੋ। ਉਹਦੇ ਵਿੱਚ ਕੰਟੈਂਟ ਹੈ, ਬੁੱਕਸ ਮੇਰੀਆਂ ਰੱਖੀਆਂ ਹੋਈਆਂ ਨੇ ਉਹਦੇ ਵਿੱਚ, ਵੋਵਲਸ ਜਿਹੜੇ ਹੈਗੇ ਆ, ਵੋਵਲ ਤੋਂ ਇਲਾਵਾ ਵਰਬ ਦੀਆਂ ਫਾਰਮਸ ਜਿਹੜੀਆਂ ਹੈਗੀਆਂ ਨੇ, ਉਸ ਤੋਂ ਬਾਅਦ 'ਚ ਹੋਰ ਵੀ ਬੁੱਕਸ ਜਿਹੜੀਆਂ ਹੈਗੀਆਂ ਨੇ, ਟੈਂਸ ਦੀਆਂ ਬੁੱਕਸ ਹੈਗੀਆਂ ਨੇ, ਉਹ ਸਾਰੀਆਂ ਕਿਤਾਬਾਂ ਜਿਹੜੀਆਂ ਹੈਗੀਆਂ ਟੈਂਸ ਦੀਆਂ, ਸਭ ਕੁਛ ਉਹਦੇ ਵਿੱਚ ਪਿਆ। ਉਹਨੂੰ ਤੁਸੀਂ ਫ੍ਰੀ ਜਾ ਕੇ ਪੜ੍ਹ ਸਕਦੇ ਹੋ, ਕੋਈ ਪੈਸਾ ਨਹੀਂ ਉਹਦਾ। ਪਰ ਜੇਕਰ ਤੁਸੀਂ ਉਸ ਕੋਰਸ ਨੂੰ ਖਰੀਦ ਲੈਂਦੇ ਹੋ ਤਾਂ ਤੁਹਾਡਾ ਲਾਈਵ ਕਲਾਸਿਸ ਵਾਲਾ ਜਿਹੜਾ ਹੈਗਾ ਫਾਇਦਾ ਬਹੁਤ ਹੀ ਵਧੀਆ ਤਰੀਕੇ ਨਾਲ ਹੋ ਸਕਦਾ। ਅਤੇ ਤੁਸੀਂ ਉਸ ਐਪ ਨੂੰ ਡਾਊਨਲੋਡ ਕਰਨ ਵਾਸਤੇ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇਖ ਸਕਦੇ ਹੋ। ਉਸ ਤੋਂ ਬਾਅਦ ਸਾਡਾ ਚੈਨਲ ਦਾ ਜਿਹੜਾ ਹੈਗਾ ਅਬਾਊਟ ਸੈਕਸ਼ਨ ਹੈ, ਉਹਦੇ ਵਿੱਚ ਵੀ ਤੁਸੀਂ ਉਸ ਵੀਡੀਓ ਦਾ ਜਿਹੜਾ ਲਿੰਕ ਹੈ ਉਹ ਦੇਖ ਸਕਦੇ ਹੋ। ਅਤੇ ਉਸ ਜਲਦੀ ਜਾ ਕੇ ਉਸ ਐਪ ਨੂੰ ਕਰੋ ਡਾਊਨਲੋਡ ਅਤੇ ਕਰੋ ਕੋਰਸ ਪਰਚੇਜ਼। ਫਿਰ ਜਲਦ ਮਿਲਦੇ ਹਾਂ ਤੁਹਾਨੂੰ ਲਾਈਵ ਕਲਾਸ ਦੇ ਵਿੱਚ। ਧੰਨਵਾਦ।